ਜਿਹੜਾ ਹੜ੍ਹਾਂ ਦਾ ਬਹੁਤ ਮਾਰ ਲੋਦੀਪੁਰ ਤੋਂ ਜੀ, ਬਹੁਤ ਮਾਰ ਪਾਣੀ ਦੀ ਵੀ ਹੋਈ ਹੈ ਜੀ। ਹਰਜੋਤ ਬੈਂਸ ਜੀ ਦਿਨ ਰਾਤ ਕਰਕੇ ਇਹਨਾਂ ਨੇ ਕੰਮ ਕੀਤਾ ਜੀ ਤੇ ਸਾਡੇ ਨਾਲ ਲੱਗ ਕੇ ਬੋਰੀਆਂ ਵੀ ਲਵਾਈਆਂ ਜੀ ਇਹਨਾਂ ਨੇ। ਬੰਨਾਂ ਤੇ ਵੀ ਬੰਨ੍ਹ ਟੁੱਟ ਗਿਆ ਸੀ ਸਾਡਾ ਲੋਦੀਪੁਰ ਦਾ, ਉੱਥੇ ਸਵੇਰ ਤੇ ਜਾ ਕੇ ਸ਼ਾਮ ਨੂੰ ਸਾਡੇ 9:30 ਵਜੇ ਸਾਡੇ ਨਾਲੋਂ ਨਿਕਲੇ ਜੀ ਇਹ। ਤੇ ਅਸੀਂ ਇਹ ਦੇਖੋ ਜੋ ਵੀ ਸਰਕਾਰ ਨੇ ਦਿੱਤਾ, ਅੱਜ ਤਾਈਂ ਕਿਸੇ ਸਰਕਾਰ ਤੇ ਨਾ ਹੋਇਆ ਜੀ।
ਆਰਥਿਕ ਮਦਦ ਵੀ ਇਸ ਤਰ੍ਹਾਂ ਦੀ ਦਿੱਤੀ ਆ ਵੀ ਜਿਹੜੀਆਂ ਪਿਛਲੀਆਂ ਸਰਕਾਰਾਂ ਦਮਗਜੇ ਮਾਰਦੀਆਂ ਰਹਿੰਦੀਆਂ ਸੀ ਵੀ ਅਸੀਂ ਖਰਾਬਾ ਵੰਡਦੇ ਹਾਂ, ਖਰਾਬਾ ਵੰਡਦੇ ਹਾਂ। ਇਹ ਪਹਿਲੀ ਵਾਰ ਹੋਇਆ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਇੱਕ ਪਰ ਏਕੜ ਪਰ 20,000 ਰੁਪਏ ਦਿੱਤਾ, ਜਿਹਦੇ ਕਿ ਅਸੀਂ ਆਪਣੀ ਜ਼ਿੰਦਗੀ 'ਚ ਅੱਜ ਤੱਕ ਜਿਹੜੀ 60 ਸਾਲ ਦੀ, 70 ਸਾਲ ਦੀ ਜ਼ਿੰਦਗੀ, ਉਹਦੇ 'ਚ ਕਦੇ ਮਤਲਬ ਇੰਨਾ ਮੁਆਵਜ਼ਾ ਕਈ ਸਰਕਾਰ ਨੂੰ ਵੰਡਦੇ ਨਹੀਂ ਦੇਖਿਆ।
ਦੇ ਵਿੱਚ ਬਹੁਤ ਜ਼ਿਆਦਾ ਖਰਾਬਾ ਹੋਇਆ ਸੀ। ਸੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਵਾਅਦਾ ਕੀਤਾ ਸੀ ਨੁਕਸਾਨ, ਫਸਲਾਂ ਦਾ ਨੁਕਸਾਨ ਦੇਣ ਦਾ, ਤੋਂ ਅੱਜ ਸਾਡੀ ਬਾਂਹ ਫੜੀ ਉਹਨਾਂ ਨੇ।
ਐਤਵਾਰ ਹੋਵੇ ਚਾਹੇ ਦੀਵਾਲੀ ਦਾ ਦਿਨ ਹੋਵੇ, ਕਿਸੇ ਨੇ ਛੁੱਟੀ ਨਹੀਂ ਲਈ। ਤੁਸੀਂ ਅੱਜ ਜਾ ਕੇ ਅਨੰਦਪੁਰ ਸਾਹਿਬ ਦੇਖਿਓ। ਮੇਰੇ ਜਿਹੜੇ ਨੌਜਵਾਨ ਵੀਰ ਆ, ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਬਜ਼ੁਰਗਾਂ ਨੂੰ, ਆਪਣੇ ਬੱਚਿਆਂ ਨੂੰ ਜ਼ਰੂਰ ਲਿਜਾ ਕੇ ਦਿਖਾਓ। ਹਜੇ ਰੋਜ਼, ਹਜੇ 2-4 ਦਿਨ ਤੱਕ ਹੋਰ ਦੇਖਿਓ ਤੁਸੀਂ ਜਾ ਕੇ।
ਸ਼੍ਰੀ ਅਨੰਦਪੁਰ ਸਾਹਿਬ ਤਹਿਸੀਲ ਚ ਆਂਦੇ ਪਿੰਡ ਜਿੰਦਵੜੀ ਵਿਖੇ ਆਯੋਜਿਤ ਫਸਲ ਮੁਆਵਜ਼ਾ ਸਮਾਗਮ ਵਿੱਚ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਵੱਲੋਂ ਵੱਖ-ਵੱਖ ਪਿੰਡਾਂ ਤੋਂ ਆਏ ਲਾਭਪਾਤਰੀਆਂ ਨੂੰ ਹੜ੍ਹਾਂ ਦੇ ਦੌਰਾਨ ਹੋਏ ਫਸਲੀ ਨੁਕਸਾਨ ਲਈ ਪ੍ਰਤੀ ਏਕੜ 20,000 ਰੁਪਏ ਦੇ ਹਿਸਾਬ ਨਾਲ ਮੁਆਵਜ਼ਾ ਦਿੱਤਾ ਗਿਆ। ਜਿਸ ਦੇ ਚਲਦਿਆਂ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਰਾਹਤ ਸਰਟੀਫਿਕੇਟ ਵੰਡੇ ਗਏ ਤੇ ਬਣਦੀ ਮੁਆਵਜ਼ੇ ਦੀ ਰਾਸ਼ੀ ਪੀੜਿਤ ਕਿਸਾਨਾਂ ਦੇ ਖਾਤੇ 'ਚ ਭੇਜੀ ਗਈ। ਆਪਣੇ ਭਾਸ਼ਣ ਦੌਰਾਨ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਨੇ ਕਿਹਾ ਕਿ ਸਾਡੀ ਸਰਕਾਰ ਨੇ ਪਿਛਲੇ ਦਿਨੀ ਪੰਜਾਬ ਵਿੱਚ ਹੜ੍ਹਾਂ ਦੇ ਦੌਰਾਨ ਜੋ ਵਾਅਦਾ ਕੀਤਾ ਸੀ, ਉਸ ਵਾਅਦੇ ਨੂੰ ਪੂਰਾ ਕੀਤਾ ਜਾ ਰਿਹਾ ਹੈ। ਉਨ੍ਹਾਂ ਕਿਹਾ ਕਿ 5 ਕਰੋੜ 40 ਲੱਖ ਰੁਪਏ ਤੱਕ ਦੇ ਮੁਆਵਜ਼ੇ ਵੰਡੇ ਜਾ ਰਹੇ ਨੇ। ਉਨ੍ਹਾਂ ਕਿਹਾ ਕਿ ਜਿਨ੍ਹਾਂ ਕਿਸਾਨ ਭਰਾਵਾਂ ਦਾ ਨੁਕਸਾਨ ਹੋਇਆ ਹੈ, ਉਨ੍ਹਾਂ ਸਭ ਨੂੰ ਮੁਆਵਜ਼ਾ ਦਿੱਤਾ ਜਾਵੇ। ਇਸ ਮੌਕੇ ਵੱਖ-ਵੱਖ ਕਿਸਾਨਾਂ ਵੱਲੋਂ ਪੰਜਾਬ ਸਰਕਾਰ ਤੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਦਾ ਧੰਨਵਾਦ ਕੀਤਾ ਗਿਆ। ਵੇਖੋ ਪੂਰੀ ਰਿਪੋਰਟ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਉਹ ਮੈਂ ਕਿੰਨੇ ਕਿੰਨੇ ਮਿਲੇ, ਉਹ ਨਹੀਂ ਪਤਾ ਹੋਣਾ। ਕਿਹੜਾ?
ਅੱਜ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਲਗਭਗ 2000 ਹਲਕਾ ਵਾਸੀਆਂ ਨੂੰ 5.5 ਕਰੋੜ ਤੋਂ ਵੱਧ ਰਾਸ਼ੀ ਜਿਹੜੀ ਹੈ ਉਹ ਹੜ੍ਹਾਂ ਦੇ ਮੁਆਵਜ਼ੇ ਵਜੋਂ ਜਿਹੜੀ ਅੱਜ ਵੰਡੀ ਗਈ ਹੈ। ਇਹ ਰਿਕਾਰਡ ਟਾਈਮ 'ਚ ਪਹਿਲੀ ਵਾਰੀ ਹੋਇਆ, ਜਿਵੇਂ ਸਾਡੇ ਕਿਉਂਕਿ ਸਾਡੇ ਇਲਾਕੇ ਦੇ ਵਿੱਚ ਹਰ 2-4 ਸਾਲ ਬਾਅਦ ਹੜ੍ਹ ਆਉਂਦੇ ਰਹਿੰਦੇ ਆ, ਤੇ ਸਾਰੇ ਬਜ਼ੁਰਗ ਦੱਸ ਰਹੇ ਸੀ ਕਿ ਪਹਿਲੀ ਵਾਰੀ ਹੋਇਆ ਕਿ 2 ਮਹੀਨਿਆਂ ਦੇ ਵਿੱਚ ਇਹ ਜਿਹੜੀ ਰਾਸ਼ੀ ਉਹਨਾਂ ਦੇ ਖਾਤਿਆਂ 'ਚ ਆ ਗਈ, ਵਰਨਾ ਸਾਲ, 1.5 ਸਾਲ, 2 ਸਾਲ ਬੀਤ ਜਾਂਦੇ ਸੀ, ਜਾਂ ਤਾਂ ਕਦੀ ਪੈਸੇ ਆਉਂਦੇ ਨਹੀਂ ਸੀ, ਜਾਂ ਜਦੋਂ ਆਉਂਦੇ ਸੀ ਬਹੁਤ ਥੋੜ੍ਹੇ ਜਿਹੇ ਪੈਸੇ, ਜਦੋਂ ਤੱਕ ਬੰਦਾ ਸਾਰਾ ਕੁਝ ਭੁੱਲ ਚੁੱਕਿਆ ਹੁੰਦਾ ਉਦੋਂ ਆਉਂਦੇ ਸੀ। ਹਜੇ ਪਹਿਲੀ ਕਿਸ਼ਤ ਹੈ, ਹਜੇ ਹੋਰ ਵੀ ਪੈਸੇ ਆਉਣਗੇ। 5.5 ਕਰੋੜ ਤੋਂ ਵੱਧ ਰਾਸ਼ੀ ਜਿਹੜੀ ਹੈ ਅੱਜ ਸਾਰੀ ਅਸੀਂ ਡਿਸਟਰੀਬਿਊਟ ਕੀਤੀ ਗਈ ਹੈ। ਨਾਲ ਹੀ ਜਿਹੜਾ ਹਲਕੇ ਦੇ ਵਿੱਚ ਵਿਕਾਸ ਦੀ ਜਿਹੜੀ ਹਨੇਰੀ ਚੱਲ ਰਹੀ ਹੈ, ਉਸ ਦੇ ਤਹਿਤ ਅੱਜ ਮੇਨ ਰੋਡ ਜਿਹੜੀ ਅਨੰਦਪੁਰ ਸਾਹਿਬ ਨੰਗਲ ਮੇਨ ਰੋਡ ਤੋਂ ਲੈ ਕੇ ਉੱਪਰਲੇ ਥਰੂ ਤੱਕ ਜਿਹੜੀ ਸੜਕ ਹੈ, ਜਿਹਦੇ ਤੇ ਸਾਡੇ ਦੋ ਵੱਡੇ ਸਕੂਲ ਨੇ, ਦੋ ਵੱਡੇ ਮੈਰਿਜ ਪੈਲੇਸ ਨੇ, ਅਸੀਂ ਇੱਕ ਸਪੋਰਟਸ ਪਾਰਕ ਬਣਾ ਰਹੇ ਹਾਂ, ਉਹ ਜਿਹੜੀ ਸੜਕ ਹੈ ਉਸ ਨੂੰ ਜਿਹੜਾ 10 ਫੁੱਟ ਤੋਂ 18 ਫੁੱਟ ਹੋਣ ਦਾ ਜਿਹੜਾ ਕੰਮ ਹੈ ਉਸ ਦੀ ਵੀ ਸ਼ੁਰੂਆਤ ਕੀਤੀ ਗਈ।
ਸਰ ਅੱਜ।